ਇਹ ਇਹਨਾਂ ਦੱਸਿਆ ਆ ਕਿ 14.5 ਕਰੋੜ ਰੁਪਇਆ ਜਿਹੜੀ ਆ ਰਾਸ਼ੀ ਹੁਣ ਤੱਕ ਜ਼ਿਲ੍ਹੇ ਵਾਸਤੇ ਆ ਚੁੱਕੀ ਆ ਜਿਹੜੇ ਕੋਈ ਹੋਰ ਵੀ ਅਜੇ ਕਿਸਾਨ ਰਹਿੰਦੇ ਆ ਕਿਉਂਕਿ ਸਪੈਸ਼ਲ ਕਰਤਾਰੀ ਚੱਲਦੀ ਪਈ ਆ ਕਈ ਜ਼ਮੀਨਾਂ ਦੇ ਵਿੱਚ ਜਿਵੇਂ ਮੰਨ ਲਓ ਪਾਲ ਪੈ ਗਈ ਆ ਜਾਂ ਕਿਤੇ ਕੋਈ ਜ਼ਮੀਨ ਪੁੱਟੀ ਗਈ ਆ ਕਿਤੇ 8-8 10 ਦਾ ਫੁੱਟ ਜ਼ਮੀਨ ਪੁੱਟੀ ਵੀ ਗਈ ਆ ਅਜੇ ਤੇ ਸਿਰਫ ਜਿਹੜੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਵਾਸਤੇ ਪੈਸੇ ਆਏ ਆ ਜੀ ਉਹ ਜ਼ਮੀਨ ਨੂੰ ਦੇਖ ਕੇ ਉਹਦੇ ਮੁਤਾਬਕ ਹੋਰ ਪੈਸੇ ਵੀ ਆਉਣਗੇ ਅੱਜ ਮੇਰੇ ਨਾਲ ਇੱਥੇ ਸਾਡੇ ਹਲਕਾ ਇੰਚਾਰਜ ਸultanpur Lodhi ਸਰਦਾਰ ਸੱਜਨ ਸਿੰਘ ਚੀਮਾ ਸਾਹਿਬ ਸਾਡੇ ਕਪੂਰਥਲੀ ਤੋਂ ਹਲਕਾ ਇੰਚਾਰਜ ਕਰਮਵੀਰ ਚੰਦੀ ਜੀ ਐਗਰੂਪੇਟ ਸਾਹਿਬ ਸਾਡੇ ਹਰਜੀਮਾਨ ਜੀ ਫਗਵਾੜੇ ਤੋਂ ਹਲਕਾ ਇੰਚਾਰਜ ਨੇ ਇਹ ਵੀ ਮੇਰੇ ਨਾਲ ਆਏ ਨੇ ਤੇ ਕਿਸਾਨ ਵੀਰਾਂ ਨੂੰ ਮਜ਼ਦੂਰਾਂ ਨੂੰ ਅੱਜ ਚੈੱਕ ਤਕਸੀਮ ਕੀਤੇ ਆ ਇਹ ਦੇਖੋ ਇਹ ਆਮ ਲੋਕਾਂ ਦੀ ਸਰਕਾਰ ਆ ਇਹਨਾਂ ਭਣ ਭਰਾਵਾਂ ਦੀ ਸਰਕਾਰ ਆ ਤਾਂ ਹੀ ਦਿਵਾਲੀ ਤੋਂ ਪਹਿਲਾਂ ਪਹਿਲਾਂ ਇੱਕ ਮਹੀਨੇ ਦੇ ਸਮੇਂ ਤੋਂ ਪਹਿਲਾਂ ਹਾੜਾਂ ਤੋਂ ਬਾਅਦ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭਣਾ ਭਰਾਵਾਂ ਨਾਲ ਵਾਦਾ ਕੀਤਾ ਸੀ ਉਹਦੇ ਮੁਤਾਬਕ ਅਜੇ ਦੀਵਾਲੀ ਚ ਰਹਿੰਦੇ ਆ ਚਾਰ ਪੰਜ ਦਿਨ ਅੱਜ 15 ਤਰੀਕ ਆ ਕੱਲ੍ਹ ਭਜਨਾਲੇ ਹਲਕੇ ਤੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਚੈੱਕ ਵੰਡਣ ਦੀ ਸ਼ੁਰੂਆਤ ਕਰਤੀ ਸੀ ਤੇ ਅੱਜ ਤਕਰੀਬਨ ਬੱਦੀ ਗਿੰਤੀ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੇ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਮਜ਼ਦੂਰਾਂ ਦਾ ਉਹਨਾਂ ਦੇ ਖਾਤਿਆਂ ਦੇ ਵਿੱਚ ਅਮਾਉਂਟ ਆਨਲਾਈਨ ਆ ਚੁੱਕੀ ਆ ਪ੍ਰਾਣੀਆਂ ਸਰਕਾਰਾਂ ਦੇ ਵੇਲੇ ਆਪਾਂ ਮੀਂਹ ਦੇ ਰਹੇ ਆ ਚੈੱਕ ਬਣਦੇ ਰਿਹਾ ਕਿਸੇ ਦਾ 17 ਰੁਪਈਆ ਦਾ ਚੈੱਕ ਬਣ ਜਾਣਾ ਕਾਲੀਦਲ ਕਾਂਗਰਸ ਦੇ ਵੇਲੇ ਕਿਸੇ ਦਾ 90 ਦਾ ਚੈੱਕ ਬਣ ਜਾਣਾ ਕਿਸੇ ਦਾ 125 ਰੁਪਈਆ ਦਾ ਚੈੱਕ ਬਣ ਜਾਣਾ ਇਹਦੇ 'ਚ ਹਾਸੋਈ ਨਹੀਂ ਹੋਣੀ ਲੋਕਾਂ ਨੂੰ ਮਜ਼ਾਕ ਕੀਤੇ ਜਾਣੇ ਪ੍ਰਾਣੀਆਂ ਸਰਕਾਰਾਂ ਦੋ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਆ ਪੂਰੇ ਭਾਰਤ ਦੇ ਵਿੱਚ ਜਿਨੇ ਪ੍ਰਤੀ ਏਕੜ 20000 ਮਾਪਜਾਰ ਰੁਪਇਆ ਜਿਹੜਾ ਦਿੱਤਾ ਕਿਸਾਨਾਂ ਨੂੰ ਇਹ ਮੈਂ ਨਹੀਂ ਕਹਿੰਦਾ ਕਿ ਬੜੀ ਵੱਡੀ ਮਦਦ ਹੈ ਕਿਉਂਕਿ ਨੁਕਸਾਨ ਹੋਇਆ ਬਹੁਤ ਜ਼ਿਆਦਾ ਇਹਨਾਂ ਨੁਕਸਾਨ ਤੇ ਦੇਖੋ ਪ੍ਰਮਾਤਮਾ ਹੀ ਪੂਰਾ ਕਰੇ ਤੇ ਕਰ ਸਕਦਾ ਕੋਈ ਵੀ ਬੰਦਾ ਇਹਨਾਂ ਨੁਕਸਾਨ ਨਹੀਂ ਪੂਰਾ ਕਰ ਸਕਦਾ ਪਰ ਪਹਿਲੀ ਸਰਕਾਰ ਆ ਜਿਨੇ ਪ੍ਰਤੀ ਕਿੱਲਾ ਪ੍ਰਤੀ ਏਕੜ 20000 ਰੁਪਇਆ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਤੇ ਮਹਿਗ ਸਿਰਫ ਇੱਕ ਮਹੀਨੇ ਦੇ ਵਿੱਚ ਵਿੱਚ ਮਾੜ ਜਾ ਕਿਸਾਨਾਂ ਦੇ ਮਜ਼ਦੂਰਾਂ ਦੇ ਖਾਤਿਆਂ 'ਚ ਪਾਤਾ ਨਹੀਂ ਕਿ ਆਪਾਂ ਵੇਂਦੇ ਰੇਆ ਜਿਹੜੇ ਪਿੰਡਾਂ ਦੇ ਆ ਗੋੜੇ ਕਾਲੀਦਲ ਕਾਂਗਰਸੀ ਸਰਕਾਰ 'ਚ ਆ ਗੋੜੇ ਘਰੇ ਪਟਵਾਰੀ ਨੇ ਤੇ ਤਹਿਸੀਲਦਾਰ ਕਾਨੋਗੋੜੇ ਬਹਿ ਜਾਣਾ ਉਹ ਜਿਹਦਾ ਜਿਹਦਾ ਆ ਗੋੜੇ ਨਾਲ ਖਾਈ ਜਾਣਾ ਕਿ ਜਿਹਦੇ ਨਾਲ ਲੈਂਡਨ ਸੈੱਟ ਹੋ ਜਾਣਾ ਜਿਹਦਾ ਨੁਕਸਾਨ ਆਣਾ ਉਹਦੇ ਕੋਲ ਤਾਂ ਪੈਸੇ ਨਹੀਂ ਦੇਣੇ ਰਹਿ ਜਾਣਾ ਜਿਹਦਾ ਕੋਈ ਨੁਕਸਾਨ ਆਣਾ ਉਹਨੇ ਸੈਟਿੰਗ ਕਰਕੇ ਉਹਨੇ ਮੁਆਵਜ਼ਾ ਪਵਾ ਜਾਣਾ ਤੇ ਜਿਹੜਾ ਅਸਲ ਹੀ ਯੋਗਲਾ ਪਾਤਰੀ ਉਹਨੇ ਰਹਿ ਜਾਣਾ ਬੜਾ ਨੁਕਸਾਨ ਲੋਕਾਂ ਨੇ ਪੁਰਾਣੀ ਸਰਕਾਰਾਂ ਮਿਲ ਕੇ ਲਿਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿਹੜੇ ਵਿਅਕਤੀ ਦਾ ਜਿਹੜੇ ਕਿਸਾਨ ਦਾ ਮਜ਼ਦੂਰ ਦਾ ਸਾਡੇ ਐਸ.ੀ ਭਰਾ ਦਾ ਜਾਂ ਜਰਨਲ ਦਾ ਇਹਦਾ ਵੀ ਨੁਕਸਾਨ ਹੋਇਆ ਇੱਕ ਇੱਕ ਰੁਪਇਆ ਉਹਨਾਂ ਦੇ ਖਾਤਿਆਂ 'ਚ ਪਿਆ ਜਿਨ੍ਹਾਂ ਦੇ ਘਰ ਠੱਠੇ ਆ ਉਹਨਾਂ ਦੇ ਘਰ ਪੈਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਠੱਠੀਆਂ ਉਹਨਾਂ ਦੀਆਂ ਜ਼ਮੀਨਾਂ ਅਸੀਂ ਪੱਧਰੀਆਂ ਕਰਾ ਕੇ ਕਣਕਾਂ ਬਜਾਵਾਂਗੇ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 5 ਲੱਖ ਏਕੜ ਦਾ ਜਿਹੜਾ ਕਣਕ ਦਾ ਬੀਜ ਆ ਉਹ ਵੀ ਹੁਣ ਛੇਤੀ ਵੰਡਣਾ ਸ਼ੁਰੂ ਕਰ ਦੇਣਾ ਸਰਕਾਰ ਨੂੰ ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ ਦੀ ਸਰਕਾਰ ਆ ਲੋਕਾਂ ਲਈ ਕੰਮ ਕਰ ਰਹੀ ਆ ਜੇ ਪਹਿਲੀ ਦੇ ਗੱਲ ਇਹ ਨੁਕਸਾਨ ਹੁੰਦਾ ਹੀ ਨਾ ਪਰ ਜੇ ਨੁਕਸਾਨ ਹੋਇਆ ਤੇ ਇਨ੍ਹਾਂ ਭਰਾਵਾਂ ਦੇ ਇੱਕ ਇੱਕ ਏਕੜ ਦਾ ਇੱਕ ਇੱਕ ਕਨਾਲ ਦਾ ਜੋ ਮਾਪਦਿਆ ਪੰਦਾ ਇਨ੍ਹਾਂ ਦੇ ਖਾਤੇ ਚ ਪਊਗਾ ਏਕੜ ਦਾ ਕੀ ਸ਼ਾਇਦ ਮਿਲੂਗਾ ਨਹੀਂ ਚੱਕਰ ਇਹ ਆ ਜੀ ਵੇਖੋ ਜੇ ਕਿਸ ਦੇ ਨਾਮ ਵੱਧ ਜ਼ਮੀਨ ਆ ਉਹ ਆਪਦੇ ਬੱਚੇ ਦੇ ਨਾਮ ਹਲਫੀਆਂ ਬਿਆਨ ਬਣਾ ਸਕਦਾ ਵੀ ਮੇਰਾ ਬੱਚਾ ਠੇਕੇ ਦੇ ਜ਼ਮੀਨ ਵਾਂਗਾ ਮੇਰਾ ਭਰਾ ਤੇ ਇੱਕ ਦੇ ਜਮੀਨ ਵੋਂਗਾ ਉਹ ਇਹ ਕ੍ਰਾਈਟੇਰੀਆ ਆ ਕਿ ਇੱਕ ਬੰਦੇ ਦੇ ਨਾਲ 5 ਏਕੜ ਦਾ ਪੈਣਾ ਪਰ ਇਹ ਕੰਪੰਸਟਰੀ ਨਹੀਂਗਾ ਕਿ 5 ਏਕੜ ਦਾ ਹੀ ਪੈਣਾ ਜੇ ਉਹਦੇ ਕੋਲ 15 ਕਿੱਲੇ ਜ਼ਮੀਨ ਆ ਉਹਦੇ ਬੱਚਿਆਂ ਨਾਲ ਵੀ ਬਣ ਸਕਦਾ ਦੁਜੀਏ ਦੋ ਬੱਚਿਆਂ ਨੂੰ 5-5 ਕਿੱਕਰ ਦਾ ਪੈ ਜਾਊਗਾ ਇਹ ਦੇਖੋ ਨੁਕਸਾਨ ਤੇ ਹੋਇਆ ਨਾ ਜਿਹਦਾ ਨੁਕਸਾਨ ਹੋਇਆ ਉਹਨੂੰ ਮਾਪਜਾ ਮਿਲਣਾ ਚਾਹੀਦਾ ਮਿਲੂਗਾ ਜੀ ਕਿਸੇ ਵੀ ਕੋਈ ਇੱਕ ਕਨਾਲ ਜਗਾ ਨਹੀਂ ਛੁੱਟੂਗੀ ਭਾਵੇਂ ਕਿਹਦਾ 15 ਕਿੱਲੇ ਨੁਕਸਾਨ ਹੋਇਆ ਭਾਵੇਂ ਕਿਹਦਾ 20 ਕਿੱਲੇ ਆਉਣ ਇੱਥੇ ਇੱਕ ਸਰਦਾਰ ਹੋਣੀ ਆਏ ਸਨ ਉਹਨਾਂ ਦੇ ਇੱਕ ਪਤੀ ਜੇ ਨਾ ਚੈੱਕ ਬਣਿਆ ਇੱਕ ਉਹਨਾਂ ਦੇ ਭਰਾਣਾ ਬਣਿਆ ਇੱਕ ਉਹਨਾਂ ਦੇ ਨਾਮ ਬਣਿਆ ਉਹਨਾਂ ਦੇ ਸਾਡਾ ਮਸ਼ਤਰਕਾ ਖਾਤਾ ਸੀ ਤੇ ਸਾਡੇ ਸਿਨਾਂ ਨਾ ਚੈੱਕ ਬਣੇ ਆਡਰ ਚੈੱਕ ਬਣੇ ਆ ਵੀ ਇਹ ਨਹੀਂ ਵੀ ਇੱਕ ਪਰਿਵਾਰ ਚ ਜੇ ਜ਼ਮੀਨ ਜਾਦੀ ਆ ਤੇ ਉਹ ਇੱਕੋ ਪੰਨਿਆਂ ਕਿੱਲਾਂ ਦਾ ਬੰਨਾ ਉਹ ਉਹਦਾ ਉਹ ਦੇ ਸਕਦੇ ਆ ਆਪਦਾ ਆਪ ਦੇ ਪਰਿਵਾਰ ਤੇ ਐਫਿਡੇਵਿਟ ਦੇ ਸਕਦੇ ਵੀ ਮੇਰਾ ਪਤੀ ਆ ਜਾਂ ਮੇਰਾ ਭਰਾ ਨੁਕਸਾਨ ਹੋਇਆ ਹੋਣਾ ਚਾਹੀਦਾ ਜਿਹਦਾ ਨੁਕਸਾਨ ਹੋਇਆ ਉਹਦਾ ਇੱਕ ਇੱਕ ਰੁਪਿਆ ਬਿਖਾਤੀ ਚ ਪਾਉਣਾ